ਇਹ ਉਸ ਪੰਜਾਬ ਦੇ ਪੁੱਤ ਦੀ ਤਸਵੀਰ ਹੈ ਜਿਸ ਦੀ ਮੌਤ ਨੇ ਘਰ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ। ਚੰਗੇ ਭਵਿੱਖ ਲਈ ਜਿਸ ਪੁੱਤ ਨੂੰ ਮਾਪਿਆਂ ਨੇ ਵਿਦੇਸ਼ ਭੇਜਿਆ ਸੀ, ਉਸ ਪੁੱਤ ਦੀ ਇੰਗਲੈਂਡ 'ਚ ਬ੍ਰੇਨ ਅਟੈਕ ਦੇ ਕਾਰਨ ਮੌਤ ਹੋ ਗਈ। ਵਿਦੇਸ਼ਾਂ ਦੇ ਵਿੱਚ ਗਏ ਪੰਜਾਬੀ ਨੌਜਵਾਨਾਂ ਦੀਆਂ ਅਣਆਈਆਂ ਮੌਤਾਂ ਪੰਜਾਬ ਵਾਸੀਆਂ ਲਈ ਵੱਡਾ ਚਿੰਤਾ ਦਾ ਵਿਸ਼ਾ ਬਣਦੀ ਜਾ ਰਹੀ ਹੈ। ਅਜਿਹਾ ਇੱਕ ਮਾਮਲਾ ਰਾਏਕੋਟ ਦੇ ਪਿੰਡ ਤਾਜਪੁਰ 'ਚ ਵੇਖਣ ਨੂੰ ਮਿਲਿਆ, ਜਿੱਥੇ ਸਵਾ ਸਾਲ ਪਹਿਲਾਂ ਇੰਗਲੈਂਡ ਦੇ ਲਿਸਟਰ ਸ਼ਹਿਰ ਦੇ ਵਿੱਚ ਸਟੱਡੀ ਵੀਜ਼ਾ ਤੇ ਗਏ ਪ੍ਰਦੀਪ ਸਿੰਘ ਖੰਗੂੜਾ ਦੀ 27 ਸਾਲ ਦੀ ਉਮਰ ਦੇ ਵਿੱਚ ਮੌਤ ਹੋ ਗਈ। ਦੱਸ ਦਈਏ, ਮ੍ਰਿਤਕ ਪ੍ਰਦੀਪ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਨੌਜਵਾਨ ਦੀ ਮੌਤ ਕਾਰਨ ਪਰਿਵਾਰ ਅਤੇ ਪਿੰਡ ਤੇ ਦੁੱਖ ਦਾ ਪਹਾੜ ਟੁੱਟ ਪਿਆ। ਪਿਤਾ ਭੁਪਿੰਦਰ ਸਿੰਘ ਇਸ ਵੇਲੇ ਲੀਵਰ ਦੀ ਭਿਆਨਕ ਬਿਮਾਰੀ ਤੋਂ ਪੀੜਤ ਨੇ। ਪਰਿਵਾਰ ਵੱਲੋਂ ਸਰਕਾਰ ਅਤੇ NRI ਭਰਾਵਾਂ ਤੋਂ ਮੰਗ ਕੀਤੀ ਜਾ ਰਹੀ ਹੈ, ਮ੍ਰਿਤਕ ਪ੍ਰਦੀਪ ਸਿੰਘ ਦੀ ਦੇਹ ਨੂੰ ਭਾਰਤ ਲਿਆਉਣ ਲਈ ਪਰਿਵਾਰ ਮੰਗ ਕਰ ਰਿਹਾ, ਮਦਦ ਮੰਗ ਰਿਹਾ ਕਿ ਉਹ ਆਖਰੀ ਵਾਰ ਆਪਣੇ ਪੁੱਤ ਨੂੰ ਵਿਦਾ ਕਰ ਸਕਣ।
ਮੇਰਾ ਨਾਮ ਬਲਜਿੰਦਰ ਸਿੰਘ ਹੈ, ਜਿਹਨੇ ਕਿ ਆਰਮੀ ਦੇ ਵਿੱਚ ਵੀ 33 ਸਾਲ ਨੌਕਰੀ ਕੀਤੀ ਹੈ। ਇਹ ਜੋ ਪ੍ਰਦੀਪ ਸਿੰਘ ਆ, ਮੇਰਾ ਭਤੀਜਾ ਹੈ ਜੀ। ਇਹ ਅੱਜ ਤੋਂ ਤਕਰੀਬਨ 1 ਸਾਲ 3 ਮਹੀਨੇ ਪਹਿਲਾਂ ਇੰਗਲੈਂਡ ਦੇ ਵਿੱਚ ਪੜ੍ਹਾਈ ਕਰਨ ਦੇ ਬੇਸ ਤੇ ਗਿਆ ਸੀਗਾ। ਉੱਥੇ ਤਕਰੀਬਨ 1 ਸਾਲ 1 ਮਹੀਨਾ ਬਿਲਕੁਲ ਸਹੀ ਹੈ ਆਪਣਾ ਪੜ੍ਹਾਈ ਵੀ ਕਰਦਾ ਰਿਹਾ ਤੇ ਕੰਮ ਵੀ ਕਰਦਾ ਰਿਹਾ। ਅੱਜ ਤੋਂ ਤਕਰੀਬਨ 2 ਮਹੀਨੇ ਪਹਿਲਾਂ ਇਹਨੂੰ ਅਟੈਕ ਹੋਇਆ ਵਾ, ਜੋ ਕਿ ਬ੍ਰੇਨ ਅਟੈਕ ਸੀਗਾ। ਉਸ ਤੋਂ ਬਾਅਦ 2 ਮਹੀਨੇ ਵੀ ਉੱਥੇ ਹਸਪਤਾਲ ਰਹਿਣ ਤੋਂ ਬਾਅਦ ਇਹ ਇੱਕ ਛੋਟੇ ਹਸਪਤਾਲ ਦੇ ਵਿੱਚ ਟਰਾਂਸਫਰ ਕੀਤਾ ਗਿਆ। ਉੱਥੇ ਸਿਰਫ 2 ਦਿਨ ਕੱਟਣ ਤੋਂ ਬਾਅਦ ਇਹਦੀ ਮੌਤ ਹੋ ਗਈ। ਮੈਂ ਅੱਜ ਆਪਣੀ ਇਸ ਗੌਰਮੈਂਟ ਤੋਂ ਇਹੀ ਗੁਹਾਰ ਕਰਦਾ ਹਾਂ ਕਿ ਇਸ ਦੀ ਡੈੱਡ ਬਾਡੀ ਨੂੰ ਇੱਥੇ ਵਾਪਸ ਲਿਆਂਦਾ, ਪੰਜਾਬ ਲਿਆਂਦਾ ਜਾਵੇ ਅਤੇ ਹੋ ਸਕੇ ਜਿੰਨਾ ਵੀ ਗੌਰਮੈਂਟ ਤੋਂ ਇਹਦੇ ਬਾਪ ਦੀ ਤੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ।
ਤੇ ਹੋਰ ਕਿਸੇ ਨੂੰ NRI ਵੀਰਾਂ ਨੂੰ ਕੁਛ ਕਹਿਣਾ ਚਾਹੁੰਦੇ?
ਅਸੀਂ ਗੌਰਮੈਂਟ ਦੇ ਨਾਲ ਨਾਲ ਅਸੀਂ ਉਹਨਾਂ NRI ਵੀਰਾਂ ਨੂੰ ਵੀ ਕਹਿੰਦੇ ਆ ਵੀ ਜਿੱਥੋਂ ਤੱਕ ਹੋ ਸਕੇ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ, ਜਿੰਨੀ ਵੀ ਮਦਦ ਹੋ ਸਕੇ ਤਾਂ ਉਹ ਜਿੰਨੀ ਵੀ ਮਦਦ ਉਹ ਕਰ ਸਕਦੇ ਨੇ, ਉਹ ਉਨੀ ਮਦਦ ਕਰਨ ਉਹ।
ਇਹ ਆਪਣਾ ਵੀਰ ਕਦੋਂ ਗਿਆ ਸੀਗਾ ਤੇ ਕਿੰਨਾ ਚਿਰ ਹੋਇਆ ਸੀ ਤੇ ਡੈਥ ਦੀ ਕਿੱਦਾਂ ਹੋਈ ਆ?
ਇਹਨੂੰ ਇਹ ਜੋ ਗਏ ਸੀਗੇ ਤਕਰੀਬਨ 15 ਅਕਤੂਬਰ 1900 ਆਪਣੇ 2022 ਨੂੰ ਗਏ ਸੀਗੇ। ਹੁਣ ਇਹ ਆਪਣੇ 22 ਜਨਵਰੀ ਨੂੰ ਇਹਨਾਂ ਦੀ ਮੌਤ ਹੋਈ ਹੈ ਐਸੇ ਸਾਲ ਦੇ ਵਿੱਚ। ਅੱਜ ਤੋਂ ਤਕਰੀਬਨ 5-6 ਸਾਲ, 5-6 ਦਿਨ ਪਹਿਲਾਂ ਦੀ ਗੱਲ ਹੈ ਇਹ।
ਤੇ ਤੁਸੀਂ ਉੱਥੇ ਕਿਸੇ ਨਾਲ ਸੰਪਰਕ ਕੀਤਾ ਹੋਊਗਾ ਜੀ?
ਮੇਰਾ ਇੱਕ ਭਤੀਜਾ ਉੱਥੇ ਹੋਰ ਹੈ ਜੀ।
ਹਾਂਜੀ।
ਅਸੀਂ ਤਾਂ ਉਹਦੇ ਤੱਕ ਹੀ ਮਦਦ ਜਾਣੀ ਕਹਿ ਸਕਦੇ ਸੀਗੇ। ਉਹਨੇ ਅੱਗੇ ਹੋਰ ਜਾਣੀ ਆਪਣੀ ਜੋ ਉੱਥੇ ਸੰਸਥਾ ਵਗੈਰਾ ਹੈ, ਉਹਦੇ ਨਾਲ ਗੱਲ ਕਰੀ ਸੀਗੀ। ਹਾਲੇ ਉਹਦੇ ਨਾਲ ਕੋਈ ਗੱਲ ਕਲੀਅਰ ਨਹੀਂ ਹੋਈ ਇਹਨੂੰ ਭੇਜਣ ਬਾਰੇ।
ਯਾਨੀ ਹੁਣ ਸਰਕਾਰ ਤੋਂ ਕੀ ਮੰਗ ਕਰਦੇ?
ਅਸੀਂ ਬਸ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਦੀ ਡੈੱਡ ਬਾਡੀ ਨੂੰ ਇੱਥੇ ਪੰਜਾਬ ਲਿਆਂਦਾ ਜਾਵੇ ਤੇ ਜਿੰਨੀ ਵੀ ਹੋ ਸਕੇ ਪਰਿਵਾਰ ਦੀ ਮਦਦ ਕੀਤੀ ਜਾਵੇ।
ਇੱਕ ਅਸੀਂ ਹੋਰ ਦੇਖਿਆ ਤੇ ਪਿਤਾ ਦੀ ਵੀ ਕੰਡੀਸ਼ਨ ਕਹਿੰਦੇ ਡਾਊਨ ਆ ਜੀ।
ਹਾਂ, ਪਿਤਾ ਵੀ ਤਕਰੀਬਨ ਜਦੋਂ ਤੋਂ ਇਹ ਗਏ ਨੇ, ਉਹ ਤੋਂ 1 ਜਾਂ 1.5 ਮਹੀਨੇ ਬਾਅਦ ਤੋਂ ਉਹ ਬਿਮਾਰ ਚੱਲ ਰਹੇ ਨੇ। ਉਹਨਾਂ ਦੀਆਂ ਕਿਡਨੀਆਂ ਖਰਾਬ ਨੇ। ਹੋ ਸਕੇ ਤਾਂ ਉਹਨਾਂ ਦੀ ਵੀ ਜੋ ਮਦਦ ਹੋ ਸਕੇ ਤਾਂ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਉਹਨਾਂ ਦੀ ਵੀ ਮਦਦ ਕੀਤੀ ਜਾਵੇ।
ਇਹ ਕਿੰਨੇ ਭੈਣ ਭਰਾ ਸੀ?
ਇਹ ਸਿੰਗਲ ਹੀ ਇਕੱਲਾ ਇਕੱਲਾ ਹੀ ਭਰਾ ਸੀਗਾ ਜੀ।
ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਰਿਪੋਰਟ, PTC news.